ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਨੇ ਫਰੀਦਕੋਟ ਪੁਲਿਸ ਦੀ ਇੱਕ ਜਿਹੜੀ ਲਗਾਤਾਰ ਮੁਹਿੰਮ ਚੱਲਦੀ ਪਈ ਹੈ 마ੜੇ ਅਨਸਰਾਂ ਦੇ ਖਿਲਾਫ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੇ ਕ੍ਰਿਮੀਨਲ 엘ਿਮੈਂਟਸ ਨੇ ਉਹਨਾਂ ਦੇ ਖਿਲਾਫ ਔਰ ਐਕਸਟਰਸ਼ਨ ਕਰਨ ਵਾਲੇ ਸੋ ਕਾਲਡ ਬੈਡ 엘ਿਮੈਂਟਸ ਦੇ ਖਿਲਾਫ ਉਹਦੀ ਲੜੀ ਦੇ ਤਹਿਤ ਅੱਜ ਫਰੀਦਕੋਟ ਪੁਲਿਸ ਵੱਲੋਂ ਇੱਕ ਚੰਗੀ ਕਾਰਗੁਜ਼ਾਰੀ ਹੋਈ ਹੈ ਜੇਚ ਇੱਕ ਐਕਸਟਰਸ਼ਨ ਗੈਂਗ ਪੁਰਾਤੀ ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਹੈ ਔਰ ਇਹ ਚ ਬਹੁਤ ਚੰਗਾ ਕੰਮ ਹੋਇਆ ਅੰਡਰ ਦ ਲੀਡਰਸ਼ਿਪ ਆਫ ਆਰ ਐਸਪੀ ਡੀ ਸੰਦੀਪ ਵਡੇਰਾ ਜੀ ਡੀਐਸਪੀ ਡੀ ਅਰੁਣ ਮੁੰਡਨ ਸੀਆਈਏ ਫਰੀਦਕੋਟ ਇੰਸਪੈਕਟਰ ਅਮਰਿੰਦਰ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਗੁਰਲਾਲ ਇਹਨਾਂ ਦੀ ਟੀਮਾਂ ਨੇ ਪਿਛਲੇ 2-3 ਦਿਨ ਬਹੁਤ ਅਣਥੱਕ ਮਿਹਨਤ ਕੀਤੀ ਹੈ ਔਰ ਇਹ ਚ ਤਿੰਨ ਦੋਸ਼ੀਆਂ ਨੂੰ ਇਹਨਾਂ ਨੇ ਅਰੈਸਟ ਕੀਤਾ ਸਾਡੇ ਕੋਲ 18 ਤਾਰੀਖ ਨੂੰ ਇੱਕ ਇਨਪੁੱਟ ਆਈ ਕਿ ਜੈਤੋ ਦੇ ਇਲਾਕੇ ਵਿੱਚ ਕੁਝ ਕਾਰੋਬਾਰੀਆਂ ਨੂੰ ਇੱਕ ਥ੍ਰੈਟ ਕਾਲ ਆਈ ਔਰ ਐਕਸਟਰਸ਼ਨ ਕਾਲ ਆਈ ਜੇਚ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਉਹਨਾਂ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਗਈ। ਪੁਲਿਸ ਨੇ ਫਰੀਦਕੋਟ ਪੁਲਿਸ ਨੇ ਇਹ ਚ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਹਨ ਜਿਹੜੇ ਟਫ ਹੁੰਦੇ ਹਨ ਕ੍ਰੈਕ ਕਰਨ ਉਹੱਚ ਵੀ ਬਹੁਤ ਚੰਗਾ ਕੰਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ ਔਰ ਨਾ ਹੀ ਇਨੋ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ ਬਲਕਿ ਵੱਖ-ਵੱਖ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ ਜੋ ਪਹਿਲਾਂ ਭਟੇਂਡਾ ਫਿਰ ਫਰੀਦਕੋਟ ਔਰ ਮਲਟੀਪਲ ਡਿਸਟ੍ਰਿਕਟ 'ਚ ਜਿਹੜੀ-ਜਿਹੜੀ ਲੀਡਸ ਸਾਡੇ ਕੋਲ ਆਈ ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਫਰੀ ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ ਇਹਨਾਂ ਦੇ ਨਾਮ ਹੈਗੇ ਜੀ केशव कुमार उर्फ शैंटी संदीप कुमार उर्फ सोमा और एक आ, एक डेढ़ 17 साल का भी मुंडा हैगा जिदी assi identity ਤੁਹਾਨੂੰ ਨਹੀਂ डिस्क्लोज ਕਰਦੇ ਜਦੋਂ ਇਹ ਸਾਰੇ ਬੰਦੇ ਫੜੇ ਗਏ ਤਾਂ ਇਹ ਇੰਟਰਸਟਿੰਗ ਜਿਹੜੀ ਗੱਲ ਆਈ ਏ ਉਹ ਇਹ ਸਾਹਮਣੇ ਆਈ ਕਿ ਇਹ ਇੱਕ ਫਸਟ ਟਾਈਮ ਗੈਂਗ ਹੈ ਜਿਨ੍ਹਾਂ ਨੇ ਉੱਥੇ ਇਹ ਜੈਤੋ ਗਏ और जड़े ये फ्लेक्स बोर्ड ਲੱਗੇ ਹੁੰਦੇ ਨੇ ਦੁਕਾਨਾਂ ਤੇ ਉੱਥੇ ਮੋਬਾਈਲ ਨੰਬਰਸ ਲਿਖੇ ਹੋਨੇ ਉਥੋਂ ਇਹਨਾਂ ਨੇ ਮੋਬਾਈਲ ਨੰਬਰਸ ਲਏ ਔਰ ਇੱਕ ਲਾਈਨ ਸੇ ਇਹਨਾਂ ਨੇ 10-12 ਬੰਦਿਆਂ ਨੂੰ ਫਿਰੋਤੀ ਦੀ ਕਾਲ ਕਰਤੀ ਤੇ ਆਪਣੇ ਆਪ ਨੂੰ ਇਹਨਾਂ ਨੇ ਇਹ ਕਹਿਿਆ ਕਿ ਜੀ ਅਸੀਂ ਲੌਰੈਂਸ ਬਿਸ਼ਨੋਈ ਗੈਂਗ ਨੂੰ ਬਿਲੋਂਗ ਕਰਦੇ ਹਾਂ ਯਾਨੀ ਇਹਨਾਂ ਦਾ ਪੂਰਾ ਇਹ ਮੰਤਵ ਸੀ ਕਿ ਇਲਾਕੇ ਚ ਇੱਕ ਫੈਦੇ ਸਹਿਮ ਦਾ ਮਾਹੌਲ ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਫਰੀਦਕੋਟ ਪੁਲਿਸ ਟੀਮ ਵੱਲੋਂ ਇਨ ਲੈਸ ਥੈਨ 2 ਡੇਸ ਨਹੀਂ ਇਹ ਸਾਰਾ ਕੇਸ ਕ੍ਰੈਕ ਹੋਇਆ बल्कि ए बंदे भी फड़े गए इस नंबर रजिस्टर हुई है सतवंजा डेटेड उन्नीस पांच पच्ची अंडर सैक्शन थ्री हंड्रड एंड एट सब सैक्शन टू थ्री फिफ्टी वन सब सैक्शन थ्री बी एन एस रजिस्टर किया जा चुका है और इसे माध्यम राही फरीदकोट कोटकपुरा जैतो जिन्हें भी अपने व्यापारी प्रा ने किसी नो भी अगर इस तरह की कोई कॉल आई है तो बिना डरे साढ़े तक आन ਔਰ ਪੁਲਿਸ ਦੇ ਕੋਲ ਜਦੋਂ ਇਹ ਇਨਪੁਟ ਆਉਗੀ ਤਾਂ ਪੁਲਿਸ ਨੂੰ ਪਤਾ ਚੱਲਦਾ ਹੈ ਤੇ ਅਸੀਂ ਪੂਰੀ ਤਰ੍ਹਾਂ ਸੇ ਕਮਿਟਿਡ ਹੈਗੇ ਕਿ ਅਸੀਂ ਇਸ ਟਾਈਪ ਦੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਇਮੀਡੀਏਟਲੀ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ ਅਗਰ ਸਾਡੇ ਕੋਲ ਇਹ ਇਨਪੁਟ ਹੀ ਨਹੀਂ ਆਂਦੀ ਤਾਂ ਫਿਰ ਇੱਕ ਬੰਦਾ ਵੀ ਜੋ ਹੈ ਜੋ ਇੱਕ ਬਿਜ਼ਨਸਮੈਨ ਹੈ ਉਹ ਆਪਣੇ ਆਪ ਮੇ ਉਹਦੀ ਫੈਮਿਲੀ ਵੀ ਸਟ੍ਰੈਸ 'ਚ ਰਹਿੰਦੀ ਹੈ ਉਹ ਵੀ ਆਪਣੇ ਆਪ ਸਟ੍ਰੈਸ 'ਚ ਰਹਿੰਦਾ ਹੈ ਤੇ ਸਾਡੀ ਟੀਮਾਂ ਨੇ ਇਹ 'ਚ ਬਹੁਤ ਚੰਗੀ ਕਾਰਗੁਜ਼ਾਰੀ ਕਰਦੇ ਹੋਏ ਇਸ ਕੇਸ ਕੋ ਕ੍ਰੈਕ ਕੀਤਾ ਔਰ ਐਂਡ ਟੂ ਐਂਡ ਇਹਨੂੰ ਬਸਟ ਕੀਤਾ ਹੁਣ ਇਹਨਾਂ ਦੀ ਅਸੀਂ ਪੁੱਛਗਿੱਛ ਕਰਾਂਗੇ ਔਰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਨਾਂ ਨੇ ਪਹਿਲੇ ਵੀ ਕਿਤੇ ਇਸ ਤਰ੍ਹਾਂ ਦੀ ਐਕਸਟਰਸ਼ਨ ਕਾਲਸ ਕੀਤੀਆਂ ਆ ਜਾਂ ਕਿਸ-ਕਿਸ ਨੂੰ ਕੀਤੀਆਂ ਔਰ ਜਿਸ-ਜਿਸ ਨੂੰ ਵੀ ਇਹਨਾਂ ਨੇ ਐਕਸਟਰਸ਼ਨ ਕਾਲਸ ਕੀਤੀਆਂ ਹੋਣਗੀਆਂ ਅਸੀਂ ਉਹਨਾਂ ਨੂੰ ਪਰਸਨਲੀ ਬੁਲਾ ਕੇ ਮੈਂ ਪਰਸਨਲੀ ਉਹਨਾਂ ਨਾਲ ਗੱਲ ਕਰਾਂਗੀ ਔਰ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਜੇ ਅਸੀਂ ਇਹ ਬੰਦੇ ਫੜ ਚੁੱਕੇ ਹਾਂ ਹੁਣ ਤੁਹਾਨੂੰ ਖਬਰਾਉਣ ਦੀ ਕੋਈ ਲੋੜ ਨਹੀਂ ਤੁਸੀਂ ਬਿਨਾਂ ਡਰੇ ਸਾਡੇ ਤੱਕ ਆਓ